ਫਰੀਦਕੋਟ ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੋਸਟਰ ਤੇ ਮਲੀ ਕਾਲਖ ਨੂੰ ਲੈ ਕੇ ਲੋਏ ਲਾਕੇ ਹੋਏ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਜ਼ਿਲ੍ਹਾ ਪ੍ਰਸ਼ਾਸਨ ਤੋਂ ਕੀਤੀ ਸਖਤ ਕਾਰਵਾਈ ਦੀ ਮੰਗ ਫਰੀਦਕੋਟ ਚ ਅੱਜ ਸਥਾਨਕ ਨਾਜ ਮੰਡੀ ਵਿੱਚ ਮੰਡੀ ਬੋਰਡ ਦਫ਼ਤਰ ਦੀ ਕੰਧ ਤੇ ਲੱਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਫਲੈਕਸ ਬੋਰਡ ਉੱਪਰ ਕਿਸੇ ਸ਼ਰਾਰਤੀ ਅਨਸਰ ਵੱਲੋਂ ਕਾਲਖ ਮਲਨ ਨੂੰ ਲੈ ਕੇ ਫਰੀਦਕੋਟ ਤੋਂ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਨੇ ਮੌਕੇ ਤੇ ਪਹੁੰਚ ਕੇ ਜਿੱਥੇ ਪ੍ਰਧਾਨ ਮੰਤਰੀ ਦੇ ਫਲੈਕਸ ਬੋਰਡ ਤੇ ਲੱਗੀ ਕਾਲਖ ਨੂੰ ਸਾਫ ਕੀਤਾ ਉੱਥੇ ਹੀ ਲੋਏ ਲਾਕੇ ਹੁੰਦਿਆਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਸ਼ਰਾਰਤੀ ਅਨਸਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਇਸ ਮੌਕੇ ਗੌਰਵ ਕੱਕੜ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਲੋਕਪ੍ਰਿਅਤਾ ਤੋਂ ਵਿਰੋਧੀ ਡਰੇ ਹੋਏ ਹਨ ਜਿਸ ਕਰਕੇ ਇਹੋ ਜੀਆਂ ਕੋਝੀਆਂ ਹਰਕਤਾਂ ਨੂੰ ਅੰਜਾਮ ਦੇ ਰਹੇ ਹਨ ਉਹਨਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇ ਇਹੋ ਜਿਹੀ ਘਰੋਣੀ ਹਰਕਤ ਫਰੀਦਕੋਟ ਜ਼ਿਲ੍ਹੇ 'ਚ ਦੁਬਾਰਾ ਹੋਈ ਤਾਂ ਉਹ ਵੱਡੇ ਪੱਧਰ ਤੇ ਧਰਨਾ ਲਗਾਉਣ ਤੋਂ ਗਰੇਜ ਨਹੀਂ ਕਰਨਗੇ ਇਸੇ ਮਾਮਲੇ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਉਹਨਾਂ ਹੋਰ ਕੀ ਕਿਹਾ ਵੇਖੋ ਫਰੀਦਕੋਟ ਤੋਂ ਜਗਦੀਸ਼ ਬਾਂਬਾ ਦੇ ਨਾਲ ਸतीश ਕੁਮਾਰ ਦੀ ਏਅਰਪੋਰਟ ਇਹ ਬਹੁਤ ਹੀ ਘਟਿਆ ਤੇ ਕੋਝੀਆਂ ਚਾਲਾਂ ਸਮੇਂ ਦੀ ਸਰਕਾਰ ਨੇ ਕੀਤਾ ਜੋ ਪੰਜਾਬ ਦੇ ਵਿੱਚ ਰਾਜ ਕਰ ਰਹੀ ਆ ਬਹੁਤ ਹੀ ਮਾੜੀ ਸੋਚ ਦੇ ਨਾਲ ਇਹਨਾਂ ਨੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸਾਡੇ ਹਿੰਦੁਸਤਾਨ ਦੀ ਸ਼ਾਨ ਉਹਨਾਂ ਦੀ ਫੋਟੋ ਦੇ ਉੱਤੇ ਗ੍ਰੀਸ ਮੜਾਈ ਗਈ ਹੈ ਇਹ ਜਿਹੜੀਆਂ ਕੋਝੀਆਂ ਸ਼ਰਾਰਤਾਂ ਇਹ ਕਰ ਰਹੀ ਹੈ 2024 ਦੀਆਂ ਲੋਕ ਸਭਾ ਜਿਹੜੀਆਂ ਆ ਰਹੀਆਂ ਉਹਨੂੰ ਮੱਦੇ ਨਜ਼ਰੇ ਕਰ ਰਿਹਾ ਕਿਉਂਕਿ ਦੂਜੀਆਂ ਸਟੇਟਾਂ ਦੇ ਵਿੱਚ ਰਾਜਸਥਾਨ ਮੱਧ ਪ੍ਰਦੇਸ਼ ਦੇ ਵਿੱਚ ਇਹਨਾਂ ਨੂੰ ਨੋਟਾਂ ਤੋਂ ਘੱਟ ਵੋਟਾਂ ਪਈਆਂ ਇਹਨਾਂ ਨੂੰ ਹੁਣ ਇਹ ਆ ਵੀ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਭਾਜਪੀ ਜਿੱਤੂਗੀ ਇਸ ਨੂੰ ਲੋਕਾਂ ਦੇ ਵਿੱਚ ਝੂਠ ਦਾ ਪੁਲੰਦਾ ਫਲਾਉਣ ਦੇ ਲਈ ਇੱਕ ਜ਼ਹਿਰ ਉਗਲ ਦੇਣ ਲਈ ਜਿਹੜਾ ਜ਼ਹਿਰ ਇਹਨਾਂ ਨੇ ਦਿੱਲੀ ਵਿੱਚ ਜਦੋਂ ਇਹਨਾਂ ਦੀ ਸਰਕਾਰ ਸੀ ਅੰਦੋਲਨ ਦਰਾਂ ਉਗਲਿਆ ਸੀ ਉਸੇ ਤਰ੍ਹਾਂ ਹੁਣ ਇਹ ਜ਼ਹਿਰ ਉਗਲਣ ਦੀ ਕੋਸ਼ਿਸ਼ ਪੰਜਾਬ ਦੀ ਸਰਕਾਰ ਕਰ ਰਹੀ ਆ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਤੇ ਜਿਹੜੇ ਵੀਰ ਨੇ ਸ਼ਰਾਰਤ ਕਰਕੇ ਇਸ ਬੋਰਡ ਦੇ ਉੱਤੇ ਗਰੀਸ ਮਲੀ ਸੀ ਉਹਨੂੰ ਦੱਸਣਾ ਚਾਹੁੰਦਾ ਕਿ ਜਦੋਂ ਪਿਛਲੇ 70 ਸਾਲ ਤੋਂ ਸੰਗਤ ਵੀ ਅਰਦਾਸ ਕਰ ਰਹੀ ਸੀ ਸਾਰੇ ਆਪਾਂ ਕੋਸ਼ਿਸ਼ ਕਰ ਰਹੇ ਸੀ ਕਿ ਕਰਤਾਰਪੁਰ ਸਾਹਿਬ ਦਾ ਲੰਘਾ ਖੁੱਲਿਆ ਜਾਵੇ ਇਹ ਉਹ ਮੋਦੀ ਸਾਹਿਬ ਆ ਜਿਨ੍ਹਾਂ ਨੇ ਕਰਤਾਰਪੁਰ ਸਾਹਿਬ ਦਾ ਲੰਘਾ ਖੋਲ ਕੇ ਵਿਖਾਇਆ ਇਹ ਉਹ ਮੋਦੀ ਸਾਹਿਬ ਆ ਜਿਨ੍ਹਾਂ ਨੇ ਪ੍ਰਭੂ ਰਾਮ ਜੀ ਦਾ ਬਾਵੇ ਮੰਦਰ ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਕਹਿੰਦੇ ਹੁੰਦੇ ਸੀ ਬੱਚਾ ਬੱਚਾ ਰਾਮ ਕਾ ਮਾਤਰਭੂਮੀ ਕੇ ਕਾਮ ਕਾ ਇਹੋ ਮੋਦੀ ਸਾਹਿਬ ਆ ਜਿਨ੍ਹਾਂ ਨੇ ਪ੍ਰਭੂ ਰਾਮ ਜੀ ਦਾ ਬਾਵੇ ਮੰਦਰ ਅਯੁੱਧਿਆ ਦੇ ਵਿੱਚ ਬਣਾਇਆ ਇਹੋ ਮੋਦੀ ਸਾਹਿਬ ਆ ਜਿਨ੍ਹਾਂ ਨੇ ਪਾਕਿਸਤਾਨ ਨੂੰ ਟਿਕਾਣੇ ਲਾਇਆ ਇਹੋ ਮੋਦੀ ਸਾਹਿਬ ਆ ਜਿਨ੍ਹਾਂ ਨੇ ਦੇਸ਼ ਦੀ ਗੰਦਗੀ ਸਾਫ਼ ਕੀਤੀ ਆ ਇਹੋ ਮੋਦੀ ਸਾਹਿਬ ਆ ਅੱਜ ਹਰੇਕ ਗਰੀਬ ਨੂੰ ਗਰੀਬ ਕਲਿਆਣਾਨੀ ਯੋਜਨਾ ਤਹਿਤ ਕਣਕ ਮਿਲ ਰਹੀ ਆ ਇਹੋ ਮੋਦੀ ਸਾਹਿਬ ਆ ਜਿਨ੍ਹਾਂ ਨੇ ਆਸ਼ੂਮਾਨ ਭਾਰਤ ਕਾਰ ਚਲਾਇਆ ਹਰੇਕ ਗਰੀਬ ਦਾ 5 ਲੱਖ ਤੱਕ ਦਾ ਇਲਾਜ ਹੋ ਰਿਹਾ ਇਹ ਸਾਡੇ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਜਿਨ੍ਹਾਂ ਨੇ ਆਵਾਸ ਯੋਜਨਾ ਚਲਾਈ ਗਰੀਬਾਂ ਦੇ ਕੱਚੇ ਘਰਾਂ ਨੂੰ ਪੱਕੇ ਕੀਤਾ ਹਰੇਕ ਪਿੰਡ ਦੇ ਵਿੱਚ ਹਰੇਕ ਬਸਤੀ ਦੇ ਵਿੱਚ ਜਿਹੜੇ ਘਰ ਦਿਓ ਬਾਹਰ ਸਚਾਲੇ ਜਾਂਦੇ ਸੀ ਉਹਨਾਂ ਵਾਸਤੇ 15-15 ਹਜ਼ਾਰ ਦੀ ਗ੍ਰਾਂਟ ਲੈ ਕੇ ਆਉਂਦੀ ਮੈਂ ਕਹਿੰਦਾ ਉਦੋਂ ਘਟਿਆ ਸੋਚ ਹੋਣੀ ਸਕਦੀ ਜਿਹੜੀਆਂ ਇਹੋ ਜਿਹੀਆਂ ਕੋਝੀਆਂ ਚਾਲਾਂ ਸਮੇਂ ਦੀ ਸਰਕਾਰ ਕਰ ਰਹੀ ਹੈ ਪ੍ਰਸ਼ਾਸਨ ਦਾ ਫੇਲੀਅਰ ਆ ਮੈਂ ਮੰਗ ਕਰਦਾ ਕਿ ਜਿਨ੍ਹਾਂ ਨੇ ਵੀ ਇਹ ਘਟਿਆ ਹਰਕਤ ਕੀਤੀ ਸੀ ਉਹਨਾਂ ਤੇ ਕਾਰਵਾਈ ਹੋਵੇ ਅਸੀਂ ਪ੍ਰਸ਼ਾਸਨ ਦੇ ਧਿਆਨ ਚ ਵੀ ਲਿਆਂਦਾ ਪਰ ਅਫਸੋਸ ਕੁੰਭ ਕਰਨ ਦੀ ਨੀਂਦ ਸੁਪਿਆ ਹੋਇਆ ਪ੍ਰਸ਼ਾਸਨ ਉਸ ਪ੍ਰਸ਼ਾਸਨ ਉਹਦੇ ਕੰਨ ਤੇ ਜੂਣੀ ਸਰਕੀ ਐਸਆਈ ਚਮਕੌਰ ਸਿੰਘ ਦੇ ਕੰਨ ਤੇ ਜੂਣੀ ਸਰਕੀ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਜੇ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਕੋਝੀ ਹਰਕਤ ਜ਼ਿਲ੍ਹੇ ਦੇ ਵਿੱਚ ਕੀਤੀ ਗਈ ਤਾਂ ਇਹ ਬਰਦਾਸ਼ਤ ਨਹੀਂ ਕੀਤੀ ਜਾਊਗੀ ਅਸੀਂ ਸੜਕਾਂ ਤੇ ਵੀ ਉਤਰਾਂਗੇ ਜੋ ਸਾਡੇ ਤੋਂ ਸੰਘਰਸ਼ ਹੋਇਆ ਅਸੀਂ ਕਰਾਂਗੇ ਆ ਗੁਰੂ ਜੀ ਇਹ ਪੋਲਿਟਿਕਲ ਤੌਰ ਤੇ ਲੱਗਦਾ ਜਾਂ ਕਿਸੇ ਆਮ ਕਿਸੇ ਸ਼ਰਾਤੀ ਆਸਰ ਵਰਗ ਨੂੰ ਲੱਗਦਾ ਸਿਰਫ ਬੀਜੇਪੀ ਦਾ ਵੱਧ ਦਾ ਕਦ ਬੀਜੇਪੀ ਦੀਆਂ ਸਰਕਾਰਾਂ ਹਰ ਸੂਬੇ ਦੇ ਵਿੱਚ ਬਣ ਰਹੀਆਂ ਹੁਣ ਇਹਨਾਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਵੀ ਬੀਜੇਪੀ ਦਾ ਕਦ ਵੱਧ ਗਿਆ ਸਮੇਂ ਦੀ ਆਉਣ ਵਾਲੀ 2027 ਦੀ ਸਰਕਾਰ ਵੀ ਬੀਜੇਪੀ ਦੀ ਬਣੂਗੀ ਲੋਕ ਸਭਾ ਰਿਆਂ 13 ਦੀਆਂ 13 ਸੀਟਾਂ ਵੀ ਬੀਜੇਪੀ ਜਿੱਤੂਗੀ ਇਸ ਨੂੰ ਜੋ ਮੋਦੀ ਸਾਹਿਬ ਦੀ ਲੋਕਪ੍ਰਿਤਾ ਨੂੰ ਵੱਜਦੇ ਆ ਦੇਖਦੇ ਆ ਇਹਦਾ ਤੋਂ ਬਰਦਾਸ਼ਤ ਨਹੀਂ ਹੁੰਦਾ ਤਾਂ ਜੋ ਕੋਝੀਆਂ ਚਾਲਾਂ ਕਰਦੇ ਆ ਮੈਂ ਬੇਨਤੀ ਕਰਦਾ ਹੁਣ ਅਸੀਂ ਖੜੇ ਆ ਜਿਹੜੇ ਬੰਦੇ ਨੇ ਕਾਲ ਸਮਲੀ ਆ ਸਾਡੇ ਸਾਹਮਣੇ ਆ ਕੇ ਗੱਲ ਕਰੇ ਸਾਡੇ ਸਾਹਮਣੇ ਆ ਕੇ ਉਹ ਦੱਸੇ ਕਿ ਉਹਨੂੰ ਕੀ ਦੁੱਖ ਆ ਉਹਨੂੰ ਸਗੋਂ ਸ਼ਰਮਣੀ ਚਾਹੀਦੀ ਆ ਕਿ ਜਿਨ੍ਹਾਂ ਨੇ ਦੇਸ਼ ਦੀ ਗੰਦਗੀ ਸਾਫ਼ ਕੀਤੀ ਜਿਹੜੇ ਭ੍ਰਿਸ਼ਟਾਚਾਰ ਲੋਕ ਆ ਜਿਨ੍ਹਾਂ ਨੇ ਘਟਾਲੇ ਕੀਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ ਤੇ ਅੱਜ ਉਹ ਬੰਦੇ ਗੱਲਾਂ ਕਰਨਗੇ ਉਹ ਬੰਦੇ ਅੱਜ ਮੋਦੀ ਸਾਹਿਬ ਦੀ ਮੁਖਾਲਫਤ ਕਰਨਗੇ ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ